ਸਿੰਘ ਤੁਸੀਂ ਸ਼ੁਰੂ ਤੋਂ ਸਜੇ ਹੋਏ ਹੋਗੇ?
ਨਹੀਂ, ਮੈਂ ਵੈਸੇ ਹਿੰਦੂ ਪਰਿਵਾਰ ਚੋਂ ਹੈਗਾ ਜੀ ਵੈਸੇ ਤੇ।
ਅੱਛਾ।
ਮੈਂ 84 ਦੇ ਵਿੱਚ ਦਿੱਲੀ ਸੀ, 85 ਰਾਈਟਸ ਦੇ ਵਿੱਚ ਮੈਂ ਦਿੱਲੀ ਸੀ।
ਜਦੋਂ ਹੋਏ ਹੋਏ ਰਾਈਟਸ ਦੇ ਵਿੱਚ,
ਹਾਂ, 85 ਦੇ ਵਿੱਚ ਮੈਂ ਕੇਸ ਰੱਖੇ ਸੀ ਜੀ। ਐਕਚੁਅਲੀ ਪਤਾ ਕੀ ਹੈ, ਮੈਂ ਪ੍ਰਪੇਅਰ ਸੀ, ਜਦੋਂ ਦੇਖਿਆ ਨਾ ਮਾਹੌਲ, ਉਹਨੇ ਕਿ ਪੰਜਾਬੀ ਬੰਦੇ ਨੂੰ ਵੀ ਮਾਰੋ, ਦੂਜੇ ਨੂੰ ਮਾਰੋ, ਉਹਦੇ ਕਰਕੇ ਮੈਂ ਕਿਹਾ ਨਹੀਂ ਯਾਰ, ਜੇ ਮਰਨਾ ਹੀ ਤਾਂ ਇੱਕ ਪਾਸੇ ਗੁਰੂ ਦੇ ਲੜ ਤੇ ਲੱਗ ਜਾਓ। ਵੀਰ ਜੀ, ਉੱਥੇ ਜੇ ਮਾਹੌਲ ਦੇ ਕਬੋ ਵੜ ਦੇਖਿਆ ਜੀ ਦਿੱਲੀ।
ਯਾਨੀ ਕਿ ਤੁਸੀਂ ਦੇਖੀ ਬੜਾ ਔਖਾ ਭਾਰੀ ਟਾਈਮ ਦੇਖਿਆ ਉੱਥੇ ਤੁਸੀਂ।
ਹਾਂਜੀ, ਬਿਲਕੁਲ ਜੀ, ਦੇਖਿਆ ਮੈਂ ਜੀ। ਜਿਹਦਾ ਕੋਲ ਮੈਂ ਸਰਵਿਸ ਕਰਦਾ ਸੀ ਸਰਦਾਰ ਜੀ, ਉਹਨਾਂ ਨੂੰ ਮਾਰਤਾ। ਮੇਰੇ ਨਾਲ ਹੋਰ ਬੰਦੇ ਸੀ, ਉਹਨਾਂ ਬਹੁਤ ਅਸੀਂ ਤਸੀਹੇ ਦੇਖੇ ਉਸ ਵੇਲੇ ਜੀ। ਉਹ ਤੇ ਆਪਣੀ ਜਾਨ ਬਚਾਉਣੀ ਵੀ ਔਖੀ ਸੀ ਉਸ ਵੇਲੇ ਜੀ। ਉਹਦੇ ਬਾਅਦ ਦੇ ਵਿੱਚ ਜੇ ਮੈਂ ਵਿਸ਼ਨੂੰ ਗਾਰਡਨ, ਉੱਥੇ ਸਾਡੇ ਮੁੰਡੇ ਦੋਸਤ ਸੀ, ਸਾਰੇ ਯਾਰ ਦੋਸਤ ਸਿੰਘ, ਉਹਨਾਂ ਦੇ ਨਾਲ ਮੈਂ ਮਾਹੌਲ 'ਚ ਦੇਖਿਆ, ਉਹਨਾਂ ਨੇ ਮੈਨੂੰ ਗੱਤਕਾ ਸਿਖਾਇਆ, ਸਭ ਕੁਝ ਕੀਤਾ, ਮੇਰੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਉਹਨਾਂ ਨੇ। ਫਿਰ ਐਕਚੁਅਲੀ ਉੱਥੇ ਜਦੋਂ ਮਾਹੌਲ ਦੇਖਿਆ, ਖਰਾਬ ਸੀ ਮਾਹੌਲ ਕਾਫੀ, ਤੇ ਦੇਖਿਆ ਉਹ ਇਹ ਦੇਖਿਆ ਵੀ ਕਿ ਬੰਦਾ ਸਰਦਾਰ ਹੈ ਜਾਂ ਕਹਿੰਦੇ ਜਿਸ ਬੰਦੇ ਕੜਾ ਪਾਇਆ ਜਾਂ ਪੰਜਾਬੀ ਬੋਲਦਾ ਉਹਨੂੰ ਮਾਰ ਦਿਓ।
ਇਹੋ ਜਿਹਾ ਕੀ ਲੱਗਿਆ ਤੁਹਾਨੂੰ?
ਆਹ ਮਾਹੌਲ ਸੀ ਉਸ ਵੇਲੇ ਦਿੱਲੀ ਜੀ।
ਪਰ ਤੁਸੀਂ ਤਾਂ ਫਿਰ ਆਈ ਉਸੇ ਮਾਹੌਲ 'ਚ।
ਮੈਂ ਮੋਨਾ ਸੀ, ਮੈਂ ਉਸ ਵੇਲੇ ਮੋਨਾ ਸੀਗਾ ਪੰਜਾਬੀ 84 ਦੇ ਵਿੱਚ।
ਹਾਂ,
ਮੈਂ 85 ਦੇ 85 ਦੇ ਵਿੱਚ ਮੈਂ ਕੇਸ ਰੱਖਿਆ।
ਪਰ ਇਹ ਜਿਹੜਾ ਤੁਸੀਂ, ਮੈਂ ਖੈਰ ਹੁਣ ਮੇਰੇ ਧਿਆਨ 'ਚ ਇਹ ਵੀ ਆਉਂਦੀ ਆ, ਜਦੋਂ ਤੁਸੀਂ ਰਾਮ ਸਿੰਘ ਦਾ ਨਾਮ ਪਹਿਲਾਂ ਕੁਝ ਹੋਰ ਸੀਗਾ, ਨਾਮ ਸ਼ੁਰੂ ਤੋਂ ਇਹੀ ਹੈਗਾ।
ਨਹੀਂ, ਰਾਮ ਸਿੰਘ ਮੇਰਾ ਨਾਂ ਸ਼ੁਰੂ ਬਚਪਨ ਦੇ ਨਾਂ ਰਾਮ ਸਿੰਘ ਸੀਗਾ ਜੀ।
ਚਲੋ ਸਰਦਾਰ ਜੀ, ਖੈਰ ਬਹੁਤ ਸਲੂਟ ਆ ਤੁਹਾਨੂੰ, ਕਿਉਂਕਿ ਤੁਹਾਡੇ ਵਰਗੇ ਸੱਜਣ ਬਹੁਤ ਘੱਟ ਮਿਲਦੇ ਆ। ਗੱਲ ਤਾਂ ਕਿਤੇ ਹੋਰ ਸ਼ੁਰੂ ਕਰੀ ਸੀਗੀ, ਕਹਾਣੀ ਕਿਤੇ ਹੋਰ ਬਾਗੀ। ਸਤਿ ਸ਼੍ਰੀ ਅਕਾਲ। ਚੰਡੀਗੜ੍ਹ ਅਸੀਂ ਦੇਖਦੇ ਹਾਂ ਵੀ ਜਿਵੇਂ ਲੋਕ ਦਿੱਲੀ, ਮੁੰਬਈ ਜਾਂ ਹੋਰ ਕਿਸੇ ਮਹਾਨਗਰਾਂ ਦੇ ਵਿੱਚ ਜਾਂਦੇ ਨੇ ਤਾਂ ਹਰ ਕੋਈ ਬੰਦਾ ਉਹਦੇ ਸੁਪਨਾ ਲੈ ਕੇ ਆਉਂਦਾ ਹੈ ਕਿ ਇੱਕ ਵੱਡੇ ਸ਼ਹਿਰ ਨੇ, ਕਿਉਂਕਿ ਛੋਟੇ ਸ਼ਹਿਰਾਂ ਦੇ ਵਿੱਚ ਦੇਖਿਆ ਜਾਵੇ ਕੰਮ ਕਿਤੇ ਓਡੇ ਵੱਡੇ ਤੌਰ ਤੇ ਹੈ ਨਹੀਂ। ਜਿਹੜੇ ਹੈਗੇ ਨੇ ਆਲਰੇਡੀ ਲੋਕ ਜਿਉਂ-ਜਿਉਂ ਆਬਾਦੀ ਵੱਧ ਰਹੀ ਆ ਤਾਂ ਉਹ ਕੰਮ ਕਿੱਤਿਆਂ ਦਾ ਵੀ ਇੱਕ ਦਾਇਰਾ ਸਿਮਟ ਗਿਆ ਹੈਗਾ। ਅੱਜ ਗੱਲ ਕਰਾਂਗੇ, ਕਿਉਂਕਿ ਅਸੀਂ ਆਮ ਤੌਰ ਤੇ ਅਫਸਰਾਂ ਦੀਆਂ, ਵੱਡੇ ਅਮੀਰ ਲੋਕਾਂ ਦੀਆਂ ਕਹਾਣੀਆਂ ਤਾਂ ਹਮੇਸ਼ਾ ਸੁਣ ਲੈਂਦੇ ਹਾਂ, ਪਰ ਗੱਲ ਆਉਂਦੀ ਆ ਵੀ ਜਦੋਂ ਆਮ ਬੰਦਾ ਘਰੋਂ ਨਿਕਲਦਾ ਕੀ ਸੋਚ ਕੇ ਨਿਕਲਦਾ, ਤੇ ਉਦੋਂ ਬਾਅਦ ਦੇ ਵਿੱਚ ਜਦੋਂ ਉਹਨੂੰ ਸਟਰਗਲ ਕਰਨੀ ਪੈਂਦੀ ਆ, ਭਾਵੇਂ ਸ਼ਹਿਰ ਕਿੱਡੀ ਵੱਡਾ ਹੋਵੇ, ਦਿੱਕਤਾਂ ਪਰੇਸ਼ਾਨੀਆਂ ਹਰ ਜਗ੍ਹਾ ਦੀ ਉਸ ਤਰ੍ਹਾਂ ਦੀਆਂ ਨੇ ਜਿਹੜੀਆਂ ਸ਼ਾਇਦ ਅਸੀਂ ਸੋਚਦੇ ਹਾਂ ਵੱਡੀਆਂ ਥਾਵਾਂ ਤੇ ਨਹੀਂ ਹੋਣਗੀਆਂ। ਸਾਡੇ ਨਾਲ ਰਾਮ ਸਿੰਘ ਨੇਗੇ, ਡੇਰਾਬੱਸੀ ਤੋਂ ਨੇ, ਵੈਸੇ ਇਹਨਾਂ ਦਾ ਖੇਤਰ ਮੁਕੇਰੀਆਂ ਹੈਗਾ। ਇਹ ਵੀ ਇਹੀ ਤਰ੍ਹਾਂ ਦੇ ਨਾਲ ਆਏ ਜਿਵੇਂ ਅਸੀਂ ਵੀ, ਖੈਰ ਉਹਨਾਂ ਚੋਂ ਹੀ ਆ ਵੀ ਅਸੀਂ ਵੀ ਬਾਕੀ ਆਪਦੇ ਛੱਡ ਕੇ ਛੋਟੇ ਸ਼ਹਿਰ ਵੱਡੇ ਸ਼ਹਿਰਾਂ ਵੱਲ ਨੂੰ ਵਧੇ ਵੀ ਕੋਈ 2-4 ਪੈਸਿਆਂ ਦਾ ਫਾਇਦਾ ਹੋਊਗਾ। ਪਰ ਗੱਲ ਉਹੀ ਆ ਵੀ ਸਵੇਰੀ ਬੰਦਾ ਨਿਕਲਦਾ, ਫਾਇਦਾ ਤਾਂ ਜੀ ਉਰੇ ਵੀ ਉਹੋ ਜਿਹਾ ਹੀ ਆ ਵੀ ਤੁਸੀਂ ਸਵੇਰੇ ਨਿਕਲਦੇ ਹੋ, ਆਥਣੇ ਪਤਾ ਨਹੀਂ ਕਿੰਨੇ ਕਮਾ ਕੇ ਲੈ ਜਾਓਗੇ, ਪਰ ਦੂਜੇ ਪਾਸੇ ਬਾਹਰ ਦੇਖਣ ਵਾਲਿਆਂ ਨੂੰ ਲੱਗਦਾ ਵੀ ਬਹੁਤ ਪੈਸੇ ਕਮਾਉਂਦਾ ਹੋਣਾ ਬੰਦਾ ਇਹ।
ਹਾਂਜੀ ਹਾਂਜੀ, ਬਿਲਕੁਲ ਜੀ। ਲੋਕੀ ਕਹਿੰਦੇ ਗੱਡੀ ਰੱਖੀ ਹੈ, ਪਤਾ ਨਹੀਂ ਕਿੰਨਾ ਕੁ ਪੈਸੇ ਕਮਾ ਰਹੇ ਆ, ਲੇਕਿਨ ਜਦੋਂ ਬਾਹਰ ਨਿਕਲਦੇ ਆ ਪਤਾ ਲੱਗਦਾ ਵੀ ਕਿਸ ਤਰ੍ਹਾਂ ਕਿੰਨੇ ਕੁ ਪੈਸੇ ਕਮਾ ਰਹੇ ਆ ਜੀ।
ਹਾਂ,
ਠੀਕ
ਮੁਸ਼ਕਲਾਂ ਦਿੱਕਤਾਂ ਜੀ ਅਸੀਂ ਸੋਚਦੇ ਹਾਂ ਜੋ ਉਹ ਤੋਂ ਕਿਤੇ ਪਰੇ ਹੁੰਦੀਆਂ ਨੇਗੀਆਂ।
ਵੀ ਜੀ, ਮੁਸ਼ਕਲਾਂ ਇਹ ਆ ਕਿ ਰਾਈਡ ਇਹੋ ਜਿਹੀ ਜਗ੍ਹਾ ਤੋਂ ਪੈਂਦੀ ਹੈ ਜਿੱਥੇ ਅਸੀਂ ਕਹਿ ਵੀ ਨਹੀਂ ਸਕਦੇ, ਤੇ ਜੇ ਸਵਾਰੀ ਨੂੰ ਕਹੇ ਤੇ ਦੋ ਕਦਮ ਵੀ ਨਹੀਂ ਤੁਰ ਕੇ ਆ ਸੀ, ਕਹਿੰਦੇ ਸਾਡੇ ਘਰ ਦੇ ਕੋਲ ਲੈ ਕੇ ਚੱਕਣ ਨੂੰ ਸਾਨੂੰ ਆਵੋ। ਔਰ ਇੰਨੇ ਇੰਨੇ ਖੱਡੇ ਹੁੰਦੇ ਰੋਡਾਂ ਦੇ ਵਿੱਚ ਵੀ, ਉੱਥੇ ਜਾਣਾ ਵੀ ਮੁਸ਼ਕਲ ਹੁੰਦਾ।
ਲੇਕਿਨ ਫਿਰ ਵੀ ਉਹ ਕਹਿੰਦੇ ਨਹੀਂ, ਸਾਨੂੰ ਘਰੋਂ ਲੈ ਕੇ ਆਓ। ਉਹਦੇ ਬਾਅਦ 'ਚ ਜਦੋਂ ਲੈ ਕੇ ਛੱਡਦੇ, ਫਿਰ ਉਹ ਕਹਿੰਦੇ ਜਿਹੜੀ ਲੋਕੇਸ਼ਨ ਤੋਂ ਡਰੋਪ ਹੀ ਅੱਗੇ ਕਰਾ ਦਿੰਦੇ ਕਈ ਵਾਰੀ, ਉਹਦਾ ਕੋਈ ਚਾਰਜ ਨਹੀਂ ਸਾਨੂੰ ਮਿਲਦਾ।
ਉਹ ਅਗਲਾ ਕਿਉਂਕਿ ਪੈਸੇ ਉਹਨੇ ਦੇਣੇ ਨੇ ਜਿੰਨੇ ਦੀ ਉਹਨੇ ਮਾਰਕ ਕਰੀ ਹੈਗੀ।
ਨਹੀਂ, ਹਾਂਜੀ ਹਾਂਜੀ, ਜਿੰਨੇ ਉਹਦੇ ਜਿੱਥੇ ਮਾਰਕ ਕਰੀ ਉੱਥੋਂ ਤੱਕ ਪੈਸੇ ਦੇਊਗਾ, ਉਹਦੇ ਅੱਗੇ ਨਹੀਂ ਸਾਨੂੰ ਪੇਮੈਂਟ ਦਿੰਦਾ। ਚਾਹੇ ਅੱਧਾ ਕਿਲੋਮੀਟਰ ਫਾਲਤੂ ਛੱਡ ਕੇ ਆਏ ਤਾਂ ਵੀ ਸਾਨੂੰ ਉਹਦੇ ਬਹੁਤ ਦਿੱਕਤ ਆਉਂਦੀ ਹੈ ਉਹਦੇ 'ਚ।
ਰਾਮ ਸਿੰਘ ਜੀ, ਤੁਸੀਂ ਉਰੇ ਮੁਕੇਰੀਆਂ ਤੋਂ ਡੇਰਾ ਬਸੀ ਜਾਂ ਕਹੀਏ ਚੰਡੀਗੜ੍ਹ ਕਿਵੇਂ ਪਹੁੰਚੇ, ਕਦੋਂ ਕਦੋਂ ਕਦੀ ਗੱਲ ਹੈ?
ਜੀ ਮੈਂ ਐਕਚੁਅਲੀ ਮੈਂ ਸਰਵਿਸ ਕਰਦਾ ਸੀ ਪਹਿਲੇ, ਮੈਂ ਇੱਥੇ ਲੋਕਲ ਡੇਰਾ ਬੱਸੀ ਹੈਗੀ ਫੈਕਟਰੀ ਪੰਜਾਬ ਕੈਮੀਕਲਸ, ਉੱਥੇ ਮੈਂ ਯੂਟਿਲਿਟੀ ਫੋਰਮੈਨ ਸੀ ਜੀ।
ਅੱਛਾ ਜੀ।
ਅਤੇ 22 ਦੇ ਵਿੱਚ ਮੈਂ ਰਿਟਾਇਰ ਹੋਇਆ ਜੀ। ਉਹਦੇ ਬਾਅਦ ਦੇ ਵਿੱਚ ਮੈਂ ਬੇਟਾ ਕਹਿੰਦਾ ਅਸੀਂ ਗੱਡੀ ਪਾ ਲੈਣਾ, ਕਹਿੰਦਾ ਕੰਮ ਠੀਕ ਹੈਗਾ, ਉਹਦੇ ਕਹਿਣ 'ਤੇ ਮੈਂ ਗੱਡੀ ਪਾ ਲਈ ਜੀ, ਨਵੀਂ ਗੱਡੀ ਔਰਾ ਕਢਾਈ। ਅਤੇ ਜਿਹਦੀ ਕਿਸ਼ਤ ਵੀ ਇਸ ਵੇਲੇ ਅੱਗੇ ਪਹਿਲੇ ਮੇਰੀ ਸੈਲਰੀ ਸੀਗੀ, ਚਲੋ ਠੀਕ ਸੀ, ਮੈਂ ਸਾਰਾ ਖਰਚਾ ਨਿਕਲ ਰਿਹਾ ਸੀ। ਅਤੇ 2022 ਦੇ ਵਿੱਚ ਮੈਂ ਰਿਟਾਇਰ ਹੋ ਗਿਆ। ਉਹਦੇ ਬਾਅਦ ਇਸ ਵੇਲੇ ਸਿਰਫ ਪੈਨਸ਼ਨ ਜਿਹੜੀ ਹੈ 2200 ਰੁਪਇਆ ਜੀ, ਠੀਕ ਹੈ, ਪ੍ਰਾਈਵੇਟ, ਹਾਂਜੀ।
ਹਾਂ, ਪ੍ਰਾਈਵੇਟ ਕੰਪਨੀ ਤੇ ਜਿਵੇਂ ਹੁੰਦਾ ਹੈਗਾ।
ਅਤੇ 2200 ਰੁਪਏ ਪੈਨਸ਼ਨ ਹੈਗੀ PF ਦੀ। ਉਹਦੇ ਬਾਅਦ 'ਚ ਤੁਸੀਂ ਲਾਓ 22,000, 12, 13,500 ਰੁਪਏ ਮੇਰੀ ਕਿਸ਼ਤ ਹੈ ਜੀ। ਘਰ ਦਾ ਖਰਚਾ, ਔਰ ਚਲੋ ਮੇਰੇ ਮਾਰੇ ਮੇਰਾ ਮਕਾਨ ਮੇਰਾ ਆਪਣਾ ਦਿੱਤਾ ਵਾਹਿਗੁਰੂ ਨੇ, ਅਤੇ ਉਹਦੇ ਕਰਕੇ ਮੇਰਾ ਘਰ ਦਾ ਰੈਂਟ ਨਹੀਂ ਦੇਣਾ ਪੈਂਦਾ। ਜੇ ਰੈਂਟ 'ਤੇ ਰਹਿਣਾ ਹੋਵੇ ਤਾਂ ਫਿਰ ਖਰਚੇ ਨਹੀਂ ਨਿਕਲਦੇ ਘਰ ਦੇ ਜੀ।
ਹਾਂ, ਨਹੀਂ ਦਿੱਤੇ ਕਰ ਸਕਦਾ ਬੰਦਾ।
ਹਾਂਜੀ, ਅਤੇ ਉਹਦੇ ਵਿੱਚ ਇਹ ਹੈ ਚਲੋ ਉਹਦੇ ਕਰਕੇ ਬਾਕੀ ਜੇ ਰੈਂਟ ਦੀ ਮੈਂ ਸਾਈਡ 'ਤੇ ਥੋੜ੍ਹਾ ਬਹੁਤਾ ਕੰਮ ਕਰਦਾ ਤਾਂ ਜੇ ਗੱਡੀ ਦੀ ਕਿਸ਼ਤ ਨਿਕਲਦੀ ਹੈ, ਕਿਉਂਕਿ ਘਰ ਦਾ ਕਿਸ਼ਤ ਵੀ ਨਹੀਂ ਨਿਕਲਦੀ ਗੱਡੀ ਦੀ। ਇਹ ਹਾਲ ਹੈਗੀ ਸਾਡੇ।
ਇਹ ਹਾਲਾਤ ਹੋਏ ਹੋਏ ਆ।
ਹਾਂਜੀ।
ਸਿੰਘ, ਤੁਸੀਂ ਸ਼ੁਰੂ ਤੋਂ ਸਜੇ ਹੋਏ ਹੋਗੇ?
ਨਹੀਂ, ਮੈਂ ਵੈਸੇ ਮੈਂ ਹਿੰਦੂ ਪਰਿਵਾਰ 'ਚੋਂ ਹੈਗਾ ਜੀ ਵੈਸੇ ਤੇ।
ਅੱਛਾ,
ਮੈਂ 84 ਦੇ ਵਿੱਚ ਦਿੱਲੀ ਸੀ, 85 ਰਾਈਟਸ ਦੇ ਵਿੱਚ ਮੈਂ ਦਿੱਲੀ ਸੀ।
ਜਦੋਂ ਓਏ ਹੋਏ ਰਾਈਟਸ ਦੇ ਵਿੱਚ।
ਹਾਂ, 85 ਦੇ ਵਿੱਚ ਮੈਂ ਕੇਸ ਰੱਖੇ ਸੀ ਜੀ, ਅਤੇ 85 ਦੇ ਵਿੱਚ ਮੈਂ ਇਸੇ ਉਹਦੇ ਬਾਅਦ ਐਕਚੁਅਲੀ ਉੱਥੇ ਜਦੋਂ ਮਾਹੌਲ ਦੇਖਿਆ, ਖਰਾਬ ਸੀ ਮਾਹੌਲ ਕਾਫੀ, ਅਤੇ ਦੇਖਿਆ ਉਹ ਇਹ ਦੇਖੇ ਵੀ ਕਿ ਬੰਦਾ ਸਰਦਾਰ ਹੈ ਜਾਂ ਕਹਿੰਦੇ ਜਿਸ ਬੰਦੇ ਕੜਾ ਪਾਇਆ ਜਾਂ ਪੰਜਾਬੀ ਬੋਲਦਾ ਉਹਨੂੰ ਮਾਰ ਦਿਓ।
ਅੱਛਾ, ਕਾਰਨ ਕੀ ਇਹੋ ਜਿਹਾ ਕੀ ਲੱਗਿਆ ਤੁਹਾਨੂੰ?
ਆਹ ਮਾਹੌਲ ਸੀ ਉਸ ਵੇਲੇ ਦਿੱਲੀ ਜੀ।
ਪਰ ਤੁਸੀਂ ਤਾਂ ਫਿਰ ਆਈ ਉਸੇ ਮਾਹੌਲ 'ਚ।
ਮੈਂ ਮੋਨਾ ਸੀ, ਮੈਂ ਉਸ ਵੇਲੇ ਮੋਨਾ ਸੀਗਾ ਪੰਜਾਬੀ 84 ਦੇ ਵਿੱਚ।
ਹਾਂ,
ਮੈਂ 85 ਦੇ 85 ਦੇ ਵਿੱਚ ਮੈਂ ਕੇਸ ਰੱਖਿਆ ਅਤੇ 94 ਦੇ ਵਿੱਚ ਅੰਮ੍ਰਿਤ ਛਕਿਆ ਜੀ।
ਤੇ ਫਿਰ ਚਲੋ ਇੱਕ ਵਾਰ ਤਾਂ ਹੁੰਦਾ ਬੰਦਾ ਮਾਹੌਲ ਦੇ ਕਰਕੇ ਹੋ ਜਾਂਦਾ।
ਹਾਂਜੀ ਹਾਂਜੀ
ਫਿਰ ਤੁਸੀਂ ਜਿਵੇਂ ਗੁਰੂ ਦੇ ਸਿੰਘ ਸਜੇ ਉਸ ਸਮੇਂ, ਉਹ ਫਿਰ ਆਪ ਦਿਮਾਗ ਜਾਂ ਮਾਈਂਡਲੀ ਤੌਰ ਤੇ ਵੀ ਐਂ ਹੋ ਗਿਆ ਸੀ ਵੀ ਠੀਕ ਹੈ ਸਿੱਖੀ ਕੰਨੀ ਨੂੰ ਜਾਣਾ?
ਹਾਂਜੀ। ਐਕਚੁਅਲੀ ਪਤਾ ਕੀ ਹੈ, ਮੈਂ ਪ੍ਰਪੇਅਰ ਸੀ, ਜਦੋਂ ਦੇਖਿਆ ਨਾ ਮਾਹੌਲ, ਉਹਨੇ ਕਿ ਪੰਜਾਬੀ ਬੰਦੇ ਨੂੰ ਵੀ ਮਾਰੋ, ਦੂਜੇ ਨੂੰ ਮਾਰੋ, ਉਹਦੇ ਕਰਕੇ ਮੈਂ ਕਿਹਾ ਨਹੀਂ ਯਾਰ, ਜੇ ਮਰਨਾ ਹੀ ਹੈ ਤਾਂ ਇੱਕ ਪਾਸੇ ਗੁਰੂ ਦੇ ਲੜ ਤੇ ਲੱਗ ਜਾਓ।
ਬਹੁਤ ਵੱਡੀ ਗੱਲ ਕਹਿ ਰਹੇ ਹੋ ਵੈਸੇ ਤੁਸੀਂ, ਕਿਉਂਕਿ ਆਮ ਤੌਰ ਤੇ ਬੰਦਾ ਸੋਚਣਾ ਬਹੁਤ ਉਹ ਹੈ, ਪਰ ਕਰਨਾ ਥੋੜੀ ਹੰਝੂ ਆ ਗਏ ਅੱਖਾਂ 'ਚ।
ਹਾਂਜੀ ਬਿਲਕੁਲ ਜੀ। ਵੀਰ ਜੀ ਉੱਥੇ ਜੇ ਮਾਹੌਲ ਦੇ ਇੱਕ ਵੰਡ ਦੇਖਿਆ ਜੀ ਦਿੱਲੀ ਜੋ।
ਯਾਨੀ ਕਿ ਤੁਸੀਂ ਦੇਖੀ ਬੜਾ ਔਖਾ ਭਾਰੀ ਟਾਈਮ ਦੇਖਿਆ ਉੱਥੇ ਤੁਸੀਂ।
ਹਾਂਜੀ ਬਿਲਕੁਲ ਜੀ, ਦੇਖਿਆ ਮੈਂ ਜੀ, ਜਿਹਨਾਂ ਕੋਲ ਮੈਂ ਸਰਵਿਸ ਕਰਦਾ ਸੀ ਸਰਦਾਰ ਜੀ, ਉਹਨਾਂ ਨੂੰ ਮਾਰਤਾ। ਮੇਰੇ ਨਾਲ ਹੋਰ ਬੰਦੇ ਸੀ, ਉਹਨਾਂ ਬਹੁਤ ਅਸੀਂ ਤਸੀਹੇ ਦੇਖੇ ਉਸ ਵੇਲੇ ਜੀ। ਅਸੀਂ ਵੀ 3 ਦਿਨ ਭੁੱਖੇ ਰਹੇ ਉੱਥੇ।
ਤਾਂ ਬੜਾ ਫਿਰ ਯਾਨੀ ਕਿ ਇੱਕ ਉਹ ਸਮਾਂ ਲੰਘਾਇਆ ਜਿਹਦਾ ਸੋਚ ਕੇ ਵੀ ਅੱਜ ਜਦੋਂ ਤੁਸੀਂ ਅੱਥਰੂ ਆ ਰਹੇ ਨੇ, ਇਹਦਾ ਮਤਲਬ ਉਹ ਸਿਚੁਏਸ਼ਨ ਤਾਂ ਇਦੋਂ ਵੀ ਜ਼ਿਆਦਾ ਕਿਤੇ ਖਤਰਨਾਕ ਤੇ ਬੜੀ ਔਖੀ ਹੋਣੀ ਹੈਗੀ।
ਹਾਂਜੀ, ਇਹ ਬਹੁਤ ਜ਼ਿਆਦਾ ਖਤਰਨਾਕ ਸੀ ਉਸ ਵੇਲੇ ਜੀ। ਉਹ ਤੇ ਆਪਣੀ ਜਾਨ ਬਚਾਉਣੀ ਵੀ ਔਖੀ ਸੀ ਉਸ ਵੇਲੇ ਜੀ। ਉਹਦੇ ਬਾਅਦ ਦੇ ਵਿੱਚ ਜੇ ਮੈਂ ਵਿਸ਼ਨੂੰ ਗਾਰਡਨ, ਉੱਥੇ ਸਾਡੇ ਮੁੰਡੇ ਦੋਸਤ ਸੀ, ਸਾਰੇ ਯਾਰ ਦੋਸਤ ਸਿੰਘ, ਉਹਨਾਂ ਦੇ ਨਾਲ ਮੈਂ ਮਾਹੌਲ 'ਚ ਦੇਖਿਆ, ਉਹਨਾਂ ਨੇ ਮੈਨੂੰ ਗੱਤਕਾ ਸਿਖਾਇਆ, ਸਭ ਕੁਝ ਕੀਤਾ, ਮੇਰੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਉਹਨਾਂ ਨੇ। ਫਿਰ ਮੈਂ ਕਿਹਾ ਨਹੀਂ, ਆ ਇਸ ਲਾਈਨ 'ਚ ਆ ਜਾਓ ਸਭ। ਮੈਂ ਇਸ ਵੇਲੇ ਮੇਰੀ ਇੱਥੇ ਵੀ ਡੇਰਾ ਬੱਸੀ ਗੱਤਕੇ ਦੀ ਕਲਾਸਾਂ ਚੱਲਦੀਆਂ ਜੀ, ਮੈਂ ਬੱਚਿਆਂ ਨੂੰ ਗੱਤਕਾ ਸਿਖਾਉਣਾ ਹੁਣ ਵੀ ਹੈ ਜੀ।
ਅੱਛਾ, ਤੁਸੀਂ ਵੀ ਸਿਖਾਉਂਦੇ ਹੁਣ ਅੱਗੇ?
ਹਾਂਜੀ ਹਾਂਜੀ।
ਪਰ ਆਮ ਤੌਰ ਤੇ ਤਾਂ ਗੱਲ ਇਹ ਹੁੰਦੀ ਹੈ ਵੀ ਜਦੋਂ ਇਸ ਤਰ੍ਹਾਂ ਦੀ ਜਿਵੇਂ ਕਹੀਏ ਉਸ ਸਮੇਂ ਦੇ ਦੌਰਾਨ ਇੱਕ ਲੜਾਈ ਦਿਖਾਉਣ ਦੀ ਕੋਸ਼ਿਸ਼ ਕਰੀ, ਖੈਰ ਲੜਦੇ ਤਾਂ ਕੌਣ ਹੁੰਦੇ ਨੇ ਆਪਸ 'ਚ ਹਿੰਦੂ ਸਿੱਖ ਦੀ, ਪਰ ਤੁਸੀਂ ਹਿੰਦੂ ਹੋਣ ਦੇ ਬਾਵਜੂਦ ਫਿਰ ਤੁਸੀਂ ਸਿੱਖ ਬਣੇ, ਜਦਕਿ ਦੇਖਿਆ ਜਾਵੇ ਤੁਸੀਂ ਉਹ ਮੇਲ ਦਿਖਾਇਆ ਵੀ ਆਖਰ ਭਾਈ ਇਹਨਾਂ ਦਾ ਅੱਡ ਕੋਈ ਨਹੀਂ ਹੈਗਾ।
ਹਾਂਜੀ ਹਾਂਜੀ
ਤੁਸੀਂ ਹਿੰਦੂ ਸੀ ਤਾਂ ਵੀ ਉਹਨਾਂ ਨੇ ਤੁਹਾਨੂੰ ਅੱਗੇ ਸੇਫ ਰੱਖਿਆ, ਤੁਸੀਂ ਸਿੱਖ ਬਣੇ ਤਾਂ ਫਿਰ ਤੁਸੀਂ ਬਾਕੀਆਂ ਲਈ ਲੜੇ।
ਹਾਂਜੀ ਹਾਂਜੀ। ਇਸ ਵੇਲੇ ਮੈਂ ਸੈਲਫ ਡਿਫੈਂਸ ਸਾਰੇ ਜਿੱਥੇ ਸਾਡੇ ਕੋਲ ਬੱਚੀਆਂ ਵੀ ਸਿੱਖ ਰਹੀਆਂ, ਬੱਚੇ ਵੀ ਸਿੱਖ ਰਹੇ ਆ, ਘੱਟੋ ਘੱਟ ਮੈਂ ਡੇਰਾ ਬੱਸੀ ਦੇ ਵਿੱਚ ਵੀ ਘੱਟੋ 500-700 ਬੱਚੇ ਨੂੰ ਗੱਤਕਾ ਸਿਖਾ ਚੁੱਕਿਆ ਇਸ ਵੇਲੇ ਜੀ।
ਪਰ ਅੱਜ ਜਦੋਂ ਤੁਹਾਡੇ ਤੇ ਫੇਰ ਇਹੋ ਜਿਹਾ ਟਾਈਮ ਹੈ ਵੀ ਜਿਹੜੇ ਸਮੇਂ ਦੇ ਦੌਰਾਨ ਤੁਸੀਂ ਇੰਨੀ ਜੇ ਕਿਹਾ ਜਾਵੇ ਰਿਟਾਇਰ ਹੋ ਗਏ, ਉਦੋਂ ਬਾਅਦ ਚ ਫੇਰ ਮੁਸ਼ੱਕਤ ਕਰ ਰਹੇ ਹੋਗੇ, ਇਸ ਚੀਜ਼ ਨੂੰ ਲੈ ਕੇ ਕੋਈ ਗਿਲਾ ਹੁੰਦਾ ਕਦੇ ਵੀ ਯਾਰ ਇੰਨੀ ਮਿਹਨਤ ਕਰੀ ਸਾਰੀ ਉਮਰ ਨਿਕਲ?
ਨਹੀਂ ਵੀਰ ਜੀ, ਮਹਾਰਾਜ ਦਾ ਬਹੁਤ ਸ਼ੁਕਰ ਹੈ ਜੀ, ਉਹਨੇ ਜਿੱਥੇ ਰੱਖਿਆ ਬਹੁਤ ਵਧੀਆ ਰੱਖਿਆ ਜੀ। ਉਹ ਇੰਨਾ ਹੈਗਾ ਵੀ ਉਹਦਾ ਸ਼ੁਕਰਾਨੇ ਦੇ ਵਿੱਚ ਹੀ ਜਿਹੜਾ ਟਾਈਮ ਨਿਕਲ, ਉਹ ਤੋਂ ਵਧੀਆ ਕੋਈ ਦਿਨ ਦੀ ਰਿਸ਼ਤੀ ਹੈਗੀ।
ਵੈਸੇ ਬੜੀ ਕਮਾਲ ਦੀ ਗੱਲ ਹੈ, ਨਹੀਂ ਆਮ ਤੌਰ ਤੇ ਲੋਕ ਰੱਬ ਨੂੰ ਕੋਸਦੇ ਹੀ ਨੇ ਵੀ ਸਾਡੀ ਸੁਣੀ ਨਹੀਂ।
ਨਹੀਂ ਨਹੀਂ, ਅਸੀਂ ਨਹੀਂ, ਬਹੁਤ ਸੁਣੀ ਹੈ ਜੀ ਸਾਡੀ ਉਹਨੇ, ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਸੁਣੀ, ਬਹੁਤ ਸੁਣੀ ਉਹਨੇ ਸਾਡੀ ਜੀ।
ਪਰ ਅੱਜ ਜਦੋਂ Cab ਵਾਲੇ ਜੇ ਦੇਖੀਏ ਆਖਰੀ ਇੰਨੀਆਂ ਮੁਸ਼ਕਲਾਂ 'ਚ ਹੁੰਦੇ ਨੇ, ਉਹ 'ਚ ਵੀ ਸਰਵਾਈਵ ਕਰ ਰਹੇ ਹੋ ਤੁਸੀਂ।
ਵੀਰ ਜੀ ਕਰਨਾ ਪਏਗਾ ਜੀ, ਜੇ ਅਸੀਂ ਨਾ ਅੱਗੇ ਨਹੀਂ ਸਰਵਾਈਵ ਕਰਾਂਗੇ ਅੱਗੇ ਆਪਣਾ ਕਿੱਦਾਂ ਆਪਣਾ ਭਵਿੱਖ ਕਿੱਦਾਂ ਸੁਰੱਖਿਅਤ ਕਰਾਂਗੇ ਜੀ?
ਹਾਂ।
ਜੇ ਸਾਡਾ ਭਵਿੱਖ ਸੁਰੱਖਿਅਤ ਨਹੀਂ ਹੈ, ਉਹਦੇ ਸਰਵਾਈਵ ਤਾਂ ਕਰਨਾ ਪਏਗਾ ਸਾਨੂੰ।
ਪਰ ਜ਼ਿੰਦਗੀ ਜਿਵੇਂ ਕਹਿ ਦਈਏ ਜਿਉਣ ਦਾ ਨਾਂ ਹੈ ਜੀ, ਕਿਉਂਕਿ ਆਮ ਤੌਰ ਤੇ ਸਾਡੇ ਵਰਗੇ ਵੀ ਕਹਿ ਦਿੰਦੇ ਨੇ ਯਾਰ ਵੀ ਇੰਨੀ ਉਮਰ ਨਿਕਲ ਗਈ, ਅੱਗੇ ਪਤਾ ਨਹੀਂ ਕਿੰਨਾ ਕੁ ਟਾਈਮ ਘੱਟਾ ਢੋਣਾ, ਪਰ ਤੁਸੀਂ ਐਡੇ ਔਖੇ ਭਾਰੀ ਟਾਈਮ ਚੋਂ ਨਿਕਲੇ, ਅੱਗੇ ਫਿਰ ਪਰਿਵਾਰ ਚਲਾਏ, ਫਿਰ ਅੱਜ ਬਸ ਰਹੇ ਹੋ।
ਨਹੀਂ
ਕਹਿਣ ਦਾ ਮਤਲਬ ਇੱਕ ਪਾਸੇ ਤਾਂ ਦੇਖਿਆ ਜਾਵੇ ਖੁਸ਼ੀ ਆ ਵੀ ਜਦੋਂ ਅੱਜ ਵੀ ਤੁਸੀਂ ਤੁਰਦੇ ਫਿਰਦੇ ਹੋ, ਮਿਹਰ ਆ ਮਹਾਰਾਜ ਦੀ, ਨਹੀਂ ਤਾਂ ਆਮ ਕਰਕੇ ਲੋਕ ਜਿਵੇਂ ਕਹਿ ਦਈਏ ਮੰਜੇ ਭਾਲਦੇ ਫਿਰਦੇ ਆ।
ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਵੈਸੇ ਜੀ ਦੇਖੋ ਜੀ, ਇਸ ਬਾਰੇ ਦੀ ਬਹੁਤ ਕਿਰਪਾ ਜੀ, ਸਾਨੂੰ ਆਪਣੇ ਲੜ ਲਾਇਆ ਹੋਇਆ। ਅਸੀਂ ਇਸ ਸਾਰੇ ਬੰਦਿਆਂ ਨੂੰ ਕਹਿੰਦੇ ਵੀ ਇਸ ਰਸਤੇ ਤੇ ਆਓ, ਇੱਥੇ ਵਧੀਆ ਰਸਤਾ ਕੋਈ ਨਹੀਂ ਹੈਗਾ ਜੀ।
ਫਿਰ ਇਹ ਜਿਹੜਾ ਤੁਸੀਂ ਮੈਂ ਖੈਰ ਹੁਣ ਮੇਰੇ ਧਿਆਨ 'ਚ ਇਹ ਵੀ ਆਉਂਦੀ ਆ, ਜਦੋਂ ਤੁਸੀਂ ਰਾਮ ਸਿੰਘ ਦਾ ਨਾਮ ਪਹਿਲਾਂ ਕੁਝ ਹੋਰ ਸੀਗਾ?
ਨਹੀਂ, ਰਾਮ ਸਿੰਘ ਮੇਰਾ ਨਾਂ ਸ਼ੁਰੂ ਬਚਪਨ ਤੋਂ ਨਾਂ ਰਾਮ ਸਿੰਘ ਸੀਗਾ ਜੀ।
ਨਾਮ ਸ਼ੁਰੂ ਤੋਂ ਇਹੀ ਹੈਗਾ। ਚਲੋ ਸਰਦਾਰ ਜੀ, ਖੈਰ ਬਹੁਤ ਸਲੂਟ ਆ ਤੁਹਾਨੂੰ, ਕਿਉਂਕਿ ਤੁਹਾਡੇ ਵਰਗੇ ਸੱਜਣ ਬਹੁਤ ਘੱਟ ਮਿਲਦੇ ਆ। ਗੱਲ ਤਾਂ ਕਿਤੇ ਹੋਰ ਸ਼ੁਰੂ ਕਰੀ ਸੀਗੀ, ਕਹਾਣੀ ਕਿਤੇ ਹੋਰ ਬਾਗੀ।
ਨਹੀਂ ਜੀ।
ਖੈਰ ਇਹ ਜੇ ਦੇਖਿਆ ਜਾਵੇ ਇਹ ਉਹ ਕਹਾਣੀਆਂ ਨੇ ਜਿਵੇਂ ਤੁਹਾਨੂੰ ਮੈਂ ਸ਼ੁਰੂਆਤ 'ਚ ਕਹੀ ਸੀ, ਹਾਲਾਂਕਿ ਮੈਨੂੰ ਨਹੀਂ ਸੀ ਪਤਾ ਵੀ ਇਹਨਾਂ ਦੇ ਨਾਲ ਕੀ ਹੋਇਆ, ਪਰ ਇਹੀ ਲੋਕ ਨੇ ਜਿਨ੍ਹਾਂ ਨੂੰ ਦੇਖ ਕੇ ਅੱਜ ਵੀ ਇਹ ਲੱਗਦਾ ਯਾਰ ਵੀ ਨਹੀਂ ਅਸੀਂ ਤਾਂ ਬਹੁਤ ਚੰਗੇ ਆ, ਕਿਉਂਕਿ ਔਖੇ ਭਾਰੀ ਸਮਿਆਂ ਦੇ ਵਿੱਚੋਂ ਨਿਕਲ ਕੇ ਅੱਜ ਜਦੋਂ ਇਹ ਅੱਜ ਦੇ ਸਮੇਂ ਦੇ ਨਾਲ ਸਰਵਾਈਵ ਕਰ ਰਹੇ ਨੇ, ਤਾਂ ਇਹ ਉਹ ਕਲਾਕਾਰੀ ਜਾਂ ਕਿ ਇਹ ਉਹ ਕੁਦਰਤ ਦੀ ਦੇਣ ਤੇ ਪਰਮਾਤਮਾ ਦੀ ਮਿਹਰ ਆ ਜਿਹਦੇ ਨਾਲ ਬੰਦਾ ਅੱਜ ਵੀ ਹਿੰਮਤ ਨਾਲ ਖਿੱਚੀ ਫਿਰਦਾ ਹੈਗਾ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.